ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਤੇ ਅੱਜ ਬਈ ਆਪਾਂ ਜਿਹੜਾ ਬਲੌਗ ਬਣਾਉਣ ਲੱਗੇ ਆ, ਉਹ ਪਹਿਲਾਂ ਆਪਾਂ ਦੋ ਘੰਟੇ ਕੰਮ ਕਰਕੇ ਉਦੋਂ ਬਾਅਦ ਚ ਲੱਗੇ ਆ। ਤੇ ਆ ਤੁਹਾਨੂੰ ਹੁਣ ਦੀਂਦਾ ਹੀ ਹੋਊਗਾ ਮੁੜਕਾ, ਭਿੱਜੇ ਪਏ ਆ ਤੇ ਆਹ ਪਈਆਂ ਕਹੀਆਂ। ਤੇ ਇਹਦੇ ਨਾਲ ਬਈ ਅੱਜ ਕੀਤਾ ਇੱਕ ਤਾਂ ਆਪਾਂ ਜਿਹੜਾ ਚਰੀ ਦਾ ਕਿਆਰਾ ਸੀ ਉਹ ਖਤਮ ਹੋ ਗਿਆ ਤੇ ਉਹਦੀਆਂ ਵੱਟਾਂ ਘੜੀਆਂ ਸੀ ਤੇ ਇੱਕ ਸੜਕ ਵਾਲੇ ਪਾਸੇ ਸੀਗੀ ਅੱਕ ਤੇ ਜਿੰਨਾ ਵੀ ਘਾਹ ਫੂਸ ਸੀਗਾ ਉਹ ਸਾਰਾ ਸਾਫ਼ ਕਰਤਾ। ਤੇ ਉਦੋਂ ਬਾਅਦ ਆ ਕੇ ਜਿਹੜਾ ਮੋਟਰ ਨੇ ਰੇਤਾ ਕੱਢਿਆ ਸੀ ਖਾਲੀ 'ਚ ਸਾਰਾ ਬਈ ਉਹ ਕੱਢਿਆ। ਜੇ ਉਹ ਨਹੀਂ ਕੱਢਦੇ ਸੀ ਤਾਂ ਫਿਰ ਖਾਲੀ ਟੁੱਟਦੀ ਸੀ, ਪਾਣੀ ਉਛਲਦਾ ਸੀ। ਤੇ ਉਦੋਂ ਬਾਅਦ ਆ ਕੇ ਉਹ ਕੱਢਿਆ ਤੇ ਫੇਰ ਆ ਕੇ ਇੱਥੇ ਬੈਠੇ ਮੰਜੇ ਤੇ ਦਸ ਮਿੰਟ ਆਰਾਮ ਕਰਦੇ ਆ। ਪੱਠੇ ਅਜੇ ਵੱਢਣੇ ਆ ਤੇ ਪੱਠੇ ਕੋਈ ਐਡੇ ਜ਼ਿਆਦੇ ਨਹੀਂ ਹੁਣ, ਬਸ ਥੋੜ੍ਹੇ ਹੁੰਦੇ ਆ। ਤੇ ਲੈ ਕੇ ਵੀ ਆਪਾਂ ਸਕੂਟਰ ਤੇ ਜਾਂਦੇ ਹੁੰਦੇ ਆ, ਪਹਿਲਾਂ ਹੁਣ ਟਰੈਕਟਰ ਲੈ ਕੇ ਆਉਂਦੇ ਹੁੰਦੇ ਸੀ। ਤੇ ਆਹ ਪਈਆਂ ਬਈ ਕਹੀਆਂ, ਦੋ ਦਿਨ ਹੋ ਗਏ ਇਸ ਕੰਮ ਤੇ ਲੱਗੇ ਪਏ ਆ ਬਈ। ਤੇ ਇੱਕ ਆਪਾਂ ਬੀਜੀ ਸਬਜ਼ੀ ਥੋੜ੍ਹੀ ਜੀ, ਇੱਕ ਪਹਿਲਾਂ ਗਾਜਰਾਂ ਲਾਈਆਂ ਸੀ, ਉਹ ਉੱਗ ਰਹੀਆਂ ਸੀ ਵਧੀਆ, ਉਹਦੇ ਕਰਕੇ ਆਪਾਂ ਹੋਰ ਬੀਜੀਆਂ ਸੀਗੀਆਂ ਵੀਰਵਾਰ ਨੂੰ। ਤੇ ਬਈ ਉਹਨਾਂ ਦਾ ਕੰਮ ਕਰ ਗਿਆ ਸੂਰ, ਸੂਰ ਆ ਗਿਆ ਤੇ ਪਾਲਕ ਗਾਜਰਾਂ ਤੇ ਆਪਾਂ ਲਾਈਆਂ ਸੀ ਮੂਲੀਆਂ। ਉਹ ਐ ਨਹੀਂ ਪਤਾ ਲੱਗਦਾ ਵੀ ਗਾਜਰਾਂ ਕਿੱਥੇ ਲਾਈਆਂ ਸੀ ਤੇ ਮੂਲੀਆਂ ਕਿੱਥੇ ਲਾਈਆਂ ਤੇ ਪਾਲਕ ਕਿੱਥੇ ਲਾਈ ਸੀ, ਸਾਰੀਆਂ ਬਈ ਇੱਕ ਹੀ ਕਰਕੇ ਵੱਟਾਂ। ਉਹ ਹਜੇ ਦੋ ਕੁ ਦਿਨ ਹੀ ਹੋਏ ਸੀ ਲਾਈਆਂ ਨੂੰ ਤੇ ਰਾਤ ਨੂੰ ਆ ਕੇ ਕਰ ਗਿਆ ਕੰਮ। ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਇਹਦੇ ਵਿੱਚ, video ਦੇ ਵਿੱਚ। ਤੇ ਜਿਹੜਾ ਕੋਈ ਮੇਰਾ ਭਰਾ ਨਵਾਂ ਆਉਂਦਾ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਇੱਕ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਚਲੋ ਹੁਣ ਆਪਾਂ ਚੱਲ ਕੇ ਨਾਲੇ ਪੱਠੇ ਵੱਢਾਂਗੇ, ਨਾਲੇ ਆਪਾਂ ਤੁਹਾਨੂੰ ਉਹ ਵਿਖਾਵਾਂਗੇ ਜਿਹੜਾ ਥਾਂ ਸੂਰਾਂ ਨੇ ਖਰਾਬ ਕੀਤਾ। ਤੇ ਨਹੀਂ ਤਾਂ ਬਈ ਗਾਜਰਾਂ ਬਹੁਤ ਵਧੀਆ ਉੱਗਰੀਆਂ, ਤੁਸੀਂ video 'ਚ ਵੇਖੀਆਂ ਹੋਣਗੀਆਂ। ਉਹ ਆਪਾਂ ਕੋਈ ਐਂ ਨਹੀਂ ਸੀਗਾ ਵੀ ਸਪੈਸ਼ਲ ਵੀ ਆਪਾਂ ਗਾਜਰਾਂ ਕਰਨੀਆਂ ਆਈਆਂ, ਆਪਾਂ ਇੱਕ ਤਜਰਬੇ ਕਰਕੇ ਵੇਂਹਦੇ ਸੀ ਵੀ ਇੰਨੀਆਂ ਗੇਤੀਆਂ ਗਾਜਰਾਂ ਉੱਗ ਰਹੀਆਂ ਕਿ ਨਹੀਂ। ਤੇ ਪਰ ਬਈ ਬਹੁਤ ਵਧੀਆ ਉੱਗ ਰਹੀਆਂ। ਜਿਹੜਾ ਗਾਜਰਾਂ ਗੇਤੀ ਗਾਜਰ ਬੀਜਣੀ ਆ, ਬਾਹਲੀ ਗੇਤੀ ਤਾਂ ਨਹੀਂ ਜੇ ਆਪਾਂ ਆਖੀਏ ਜੇਠ ਹਾੜ 'ਚ, ਤੇ ਹਾਂ ਟਾਈਮ ਜੇ ਨਾਲ ਥੋੜ੍ਹਾ ਜਿਹਾ ਜਦੋਂ ਮੀਂਹ ਮੂੰਹ ਪੈ ਕੇ ਹਟ ਜਾਣ ਭਾਦੋਂ ਤੋਂ ਬਾਅਦ, ਅੱਧ ਭਾਦੋਂ ਤੋਂ ਬਾਅਦ, ਤੇ ਉਸੇ ਕਰਕੇ ਉਹ ਉੱਗਰੀਆਂ। ਜੇ ਆਪਾਂ ਕਹਿ ਦਿੰਦੇ ਵੀ ਗਾਜਰਾਂ ਬੀਜ ਕੇ ਛੱਡ ਦਈਏ ਤੇ ਬਸ ਦੋ ਪਾਣੀ ਲਾ ਤੇ ਤੇ ਬਸ ਉੱਗ ਆਉਣੀਆਂ, ਮੁਸ਼ਕਲ ਸੀ ਬਈ। ਧੁੱਪ ਬਹੁਤ ਪੈਂਦੀ ਸੀ, ਗਰਮੀ ਹੁਣ ਵੀ ਬਹੁਤ ਪੈਂਦੀ ਹੈ, ਹਜੇ ਤੱਕ ਹਵਾ ਚੱਲੀ ਨਹੀਂ, ਹੁਣ ਮਾੜੀ ਮਾੜੀ ਚੱਲਣ ਲੱਗੀ ਹੈ, ਇਸ ਤੋਂ ਬਾਅਦ ਪੱਛੋਂ ਚੱਲੂਗੀ।
ਉਦੋਂ ਥੋੜ੍ਹੀ ਜਾਨ ਸੌਖੀ ਹੋਊ। ਤੇ ਧੁੱਪ ਕਰੜੀ ਹੁੰਦੀ ਆ, ਉਹਦੇ ਕਰਕੇ ਫਿਰ ਨਾ ਮੈਨੂੰ ਲੱਗਦਾ ਵੀ ਗਾਜਰਾਂ ਜੇ ਸਿੱਧੀ ਧੁੱਪ ਪਵੇ ਉੱਤੇ ਤਾਂ ਨਹੀਂ ਉੱਗਰਨੀਆਂ, ਉਹਦੇ ਵਾਸਤੇ ਵੀ ਕੁਛ ਕਰਨਾ ਪੈਂਦਾ। ਤੇ ਬੀਜ ਸਹੀ ਹੋਵੇ ਤੇ ਆਪਾਂ ਬੀਜ ਸਹੀ ਦਈਏ ਤਾਂ ਵੀ ਗਾਜਰਾਂ ਉੱਗਰ ਆਉਣੀਆਂ, ਗੇਤੀਆਂ ਗਾਜਰਾਂ ਵੀ ਹੋ ਜਾਂਦੀਆਂ। ਜਿਹੜੀਆਂ ਬਾਜ਼ਾਰ ਦੇ ਵਿੱਚ ਗੇਤੀਆਂ ਆਉਣੀਆਂ ਬਿਨਾਂ ਆਪਾਂ ਕਹਿ ਦਈਏ ਹਿਮਾਚਲ ਤੋਂ, ਆਪਣੇ ਇੱਧਰ ਰਾਜਸਥਾਨ ਤੋਂ ਆਉਣੀਆਂ ਜਾਂ ਆਪਣੇ ਪੰਜਾਬ ਦੇ ਕਿਸੇ ਏਰੀਏ ਤੋਂ ਆਉਣੀਆਂ, ਉਹ ਬਈ ਅਕਸਰ ਤਾਂ ਉੱਗਰਦੀਆਂ ਹੀ ਆ ਨਾ। ਉਹ ਵੀ ਆਪਾਂ ਕਹਿ ਦਿੰਦੇ ਹਜੇ ਨਹੀਂ ਹੁੰਦੀ ਗਾਜਰ, ਹਜੇ ਨਹੀਂ ਹੁੰਦੀ। ਤੇ ਨਹੀਂ, ਟਰਾਈ ਕਰਕੇ ਵੇਖਣਾ ਚਾਹੀਦਾ, ਥੋੜ੍ਹਾ ਜਿਹਾ ਥਾਂ ਲਾ ਕੇ ਵੇਖ ਲਓ ਤੇ ਜੇ ਉੱਗਰਿਆ ਹੋਵੇ ਤਾਂ ਵਧੀਆ, ਨਾ ਉੱਗਰੇ ਤਾਂ ਫਿਰ ਚਲੋ ਉਹ ਤਾਂ ਫਿਰ ਵੱਸ ਨਹੀਂ ਕਿਸੇ ਦੇ। ਤੇ ਉਹ ਵੀ ਆਪਾਂ ਵਿਖਾਵਾਂਗੇ ਤੁਹਾਨੂੰ ਜਿਹੜੀਆਂ ਗਾਜਰਾਂ ਆਪਣੀਆਂ ਉੱਗਰੀਆਂ ਵੀ ਆ, ਉਹਨਾਂ ਨੂੰ ਪਾਣੀ ਲਾਇਆ ਸੀ। ਗਰਮੀ ਬਹੁਤ ਪੈਂਦੀ ਹੈ, ਪਾਣੀ ਲਾਉਣਾ ਪੈਂਦਾ। ਵੈਸੇ ਤਾਂ ਆਪਾਂ ਜਦੋਂ ਸਿਆਲ 'ਚ ਗਾਜਰਾਂ ਲਾਉਂਦੇ ਹੁੰਦੇ ਹਾਂ ਉਦੋਂ ਤਾਂ ਇੱਕ ਪਾਣੀ ਨਾਲ ਹੀ, ਇੱਕ ਤਾਂ ਆਪਾਂ ਬੀਜ ਕੇ ਲਾਉਣੇ ਆ, ਇੱਕ ਅੱਧਾ ਪਾਣੀ ਉਦੋਂ ਪਿੱਛੋਂ ਲਾ ਦਈਏ ਤੇ ਚੱਲ ਗਾਜਰਾਂ ਹੋ ਜਾਂਦੀਆਂ, ਕਿਉਂਕਿ ਸਿਆਲ ਹੁੰਦਾ, ਠੰਡ ਹੁੰਦੀ ਹੈ। ਤੇ ਪਰ ਜਿਹੜੀ ਹੁਣ ਰੁੱਤ ਆ ਬਈ ਹੁਣ ਗਰਮੀ ਦੀ ਆ, ਹੁਣ ਥੋੜ੍ਹਾ ਜਿਹਾ ਪਾਣੀ ਲਾਉਣਾ ਪੈਂਦਾ ਇੱਕ ਅੱਧਾ ਮੈਨੂੰ ਲੱਗਦਾ ਹੈ। ਵੈਸੇ ਆਪਾਂ ਨੂੰ ਇਹਦਾ ਕੋਈ ਐਡਾ ਬਾਹਲਾ ਤਜਰਬਾ ਨਹੀਂ ਤੇ ਆਪਾਂ ਤਾਂ ਤਜਰਬਾ ਕਰਕੇ ਵੇਖਦੇ ਹਾਂ। ਚਲੋ ਹੁਣ ਆਪਾਂ ਤੁਹਾਨੂੰ ਵਿਖਾਵਾਂਗੇ ਉੱਥੇ ਜਾ ਕੇ ਗਾਜਰਾਂ ਤੇ ਜਿਹੜਾ ਸੂਰ ਨੇ ਕੰਮ ਕੀਤਾ ਤੇ ਜਿਹੜਾ ਆਪਾਂ ਥਾਂ ਸਵਾਰਿਆ, ਤੇ ਨਾਲੇ ਵੱਢਾਂਗੇ ਪੱਠੇ। ਲਓ ਬਈ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਉਹ ਜਿਹੜਾ ਸੂਰਾਂ ਨੇ ਕੰਮ ਕੀਤਾ। ਚਲ ਆਪਾਂ ਬੀਜੀ ਸੀ ਸਬ ਸਬਜ਼ੀ ਤੇ ਹੌਲੀ ਹੌਲੀ ਹੋ ਜਾਂਦੀ, ਪਰ ਇਹਨੂੰ ਪਤਾ ਨਹੀਂ ਕੀ ਥਿਆਉਂਦਾ ਇਹਦੇ 'ਚ ਕੋਈ ਆਏ ਨਹੀਂ। ਚੱਲ ਆਪਾਂ ਮੰਨਦੇ ਹਾਂ ਵੀ ਸੂਰ ਨਾ ਮੁਰਕ ਦੀਆਂ ਗੰਢੀਆਂ ਭਾਲਦਾ ਵਿੱਚੋਂ, ਹੈ ਨਾ, ਜਾਂ ਆਲੂ ਭਾਲਦਾ, ਪਰ ਯਾਰ ਆਪਾਂ ਤਾਂ ਬੀਜਿਆ ਹੀ ਗਾਜਰਾਂ ਸੀ ਤੇ ਮੂਲੀਆਂ ਤੇ ਪਾਲਕ ਸੀ। ਚਲੋ ਅੱਜ ਆਪਾਂ ਹੁਣ ਤੁਹਾਨੂੰ ਵਿਖਾਉਣੇ ਆ। ਦੇਖੋ ਬਈ ਇੱਥੇ ਆਪਾਂ ਮੂਲੀਆਂ ਲਾਈਆਂ ਸੀ, ਵੇਖੋ ਤੁਸੀਂ ਗਾਹ ਪਾਇਆ, ਜਮਾਂ ਦਫਾ ਪੱਟਤੀ ਉਹਨੇ। ਮੈਨੂੰ ਤਾਂ ਐਂ ਲੱਗਦਾ ਜਿਵੇਂ ਰਾਤ ਫੇਰ ਆਇਆ ਹੁੰਦਾ, ਪਰ ਨਹੀਂ ਰਾਤ ਨਹੀਂ ਆਇਆ। ਉਹ ਵੇਖੋ ਆਹ ਆਪਾਂ ਇੱਥੇ ਖੜ ਕੇ ਗਏ ਸੀ ਕੱਲ, ਰਾਤ ਤਾਂ ਮੈਨੂੰ ਲੱਗਦਾ ਨਹੀਂ ਆਇਆ। ਉੱਗਰੇ ਸੀ ਬਈ ਮੂਲੀਆਂ, ਆਹ ਦੇਖੋ ਤੁਹਾਨੂੰ ਮੈਂ ਵਿਖਾਉਣਾ, ਮੂਲੀਆਂ ਉੱਗਰੀਆਂ ਹੋਣੀਆਂ। ਆਹ ਵੇਖੋ ਇੱਧਰ ਆ ਸੀ, ਆ ਸੀ ਮੂਲੀਆਂ ਤਾਂ ਉੱਗਰੀਆਂ ਹੋਣਗੀਆਂ, ਪਰ ਆਏਂ ਆ ਵੀ ਵੱਟ ਢਾਹ ਤੀ ਤੇ ਹੁਣ ਨਾ ਉਹ ਗੱਲ ਨਹੀਂ ਬਣਨੀ ਜਿਹੜੀ ਵੱਟ ਦੇ ਉੱਤੇ ਬਣਨੀ ਸੀ। ਚਲੋ ਲੱਗ ਜੂ ਪਤਾ ਕੀ ਬਣਦਾ ਮੂਲੀਆਂ ਦਾ। ਤੇ ਆਹ ਬਈ ਗਾਜਰਾਂ ਆਪਣੀਆਂ ਜਿਹੜੀਆਂ ਆਪਾਂ ਪਹਿਲਾਂ ਬੀਜੀਆਂ ਸੀ, ਇਸ ਇਸੇ ਕਰਕੇ ਆਪਾਂ ਹੋਰ ਗਾਜਰਾਂ ਬੀਜੀਆਂ ਸੀਗੀਆਂ ਵੀ ਇਹ ਚੱਲ ਵਧੀਆ ਉੱਗਰ ਆਈਆਂ ਤੇ ਵੀ ਗੇਤੀਆਂ ਪਛੇਤੀਆਂ ਨਾਲ ਤਾਂ ਹੋ ਜਾਣਗੀਆਂ। ਠੀਕ ਆ, ਗਰਮੀ ਸੀਗੀ, ਵਧੀਆ ਉੱਗਰੀਆਂ ਉਸ ਹਿਸਾਬ ਨਾਲ। ਤੇ ਬਾਕੀ ਗੰਦ ਗੁੰਦ ਆਪਾਂ ਹੋਣ ਨਹੀਂ ਦਿੱਤਾ, ਮਾੜੀ ਮੋਟੀ ਆ ਬੂਟੀ ਸ਼ੂਟੀ ਆ ਵਿੱਚ ਇਹ ਪੱਟ ਦਿਆਂਗੇ।
ਤੇ ਇੱਧਰ ਬਈ ਆਹ ਦੇਖੋ ਹਾਲ ਕੀਤਾ ਬਈ। ਇਸ ਵੱਟ ਤੇ ਵੀ ਆਪਾਂ ਮੂਲੀਆਂ ਲਾਈਆਂ ਸੀ, ਉੱਗ ਰਹੀਆਂ ਵੇਖੋ, ਪਰ ਖੌਰੂ ਪਾਤਾ ਵੱਟ ਦਾ। ਆਹ ਗਾਜਰਾਂ ਸੀਗੀਆਂ, ਕੋਈ ਲੱਗਦੀ ਹੈ ਵੀ ਕੋਈ ਵੱਟ ਹੈਗੀ ਹੈ ਇੱਥੇ? ਵਧੀਆ ਉਧਰ ਵੱਟ ਸੀਗੀ, ਉਹਦੇ ਤੇ ਆਪਾਂ ਲਾਇਆ ਸੀ ਪਾਲਕ, ਤੇ ਜਿਹੜੀ ਆਹ ਵੱਟ ਸੀਗੀ ਇਹ ਤੇ ਆਪਾਂ ਲਾਈਆਂ ਸੀ ਗਾਜਰਾਂ। ਆਪਾਂ ਲਾ ਆਪਾਂ ਨਾ ਅਗੇਤੀਆਂ ਪਛੇਤੀਆਂ ਕਰਕੇ ਲਾਉਂਦੇ ਸੀ ਵੀ ਚੱਲ ਨਾ ਇੱਕੇ ਵਾਰੀ ਲੱਗੀਆਂ, ਫਿਰ ਨਾ ਤਾਂ ਇੰਨੀਆਂ ਇਕੱਠੀਆਂ ਖਾਧੀਆਂ ਜਾਂਦੀਆਂ ਤੇ ਮੁੜ ਕੇ ਫਿਰ ਉਹ ਪੱਕ ਜਾਂਦੀਆਂ, ਖਰਾਬ ਹੋ ਜਾਂਦੀਆਂ। ਵੀ ਚੱਲ ਅਗੇਤਾ ਪਛੇਤਾ ਚੱਲ ਜੂ ਕੰਮ, ਤੇ ਆਪਾਂ ਲਾਤੀਆਂ ਸੀ। ਸੂਰ ਨੇ ਕੀਤਾ ਹਾਲ ਬਈ ਦੇਖੋ। ਪਹਿਲਾਂ ਵੀ ਸੂਰ ਆਉਂਦਾ ਤਾਂ ਹੈ, ਪਹਿਲਾਂ ਇਹ ਭਾਲਦਾ ਹੁੰਦਾ ਮੁਰਕ ਮਰਕ, ਤੇ ਇਹੋ ਜਿਹੀਆਂ ਚੀਜ਼ਾਂ ਚੱਲ ਭਾਲ ਭੂਲ ਕੇ ਤੇ ਥੱਲੋਂ ਖੁਰਲ ਕੇ ਪੱਕੀਆਂ ਵੱਟਾਂ 'ਚੋਂ। ਤੇ ਆ ਅੱਜ ਤਾਂ ਜਮਾਂ ਕਮਾਲ ਹੀ ਕਰਤੀ ਰਾਤ, ਕੱਲ੍ਹ ਵਾਲੀ ਰਾਤ ਜਿਹੜੀ ਹੈਗੀ ਆ। ਤੇ ਆਹ ਆਪਣੇ ਚੌਲੇ ਬਈ। ਇੱਧਰ ਝੋਨਾ ਤੇ ਸਬਜ਼ੀ ਆਪਾਂ ਲਾਈ ਸੀ ਖਾਲ ਦੇ ਨਾਲ, ਵੀ ਇੱਥੋਂ ਪਾਣੀ ਲਾਉਣਾ ਸੌਖਾ ਹੈ। ਹਜੇ ਹੋਰ ਵੀ ਲਾਉਣੀ ਆ, ਸਵਾਰਾਂਗੇ ਥਾਂ ਪੱਟਾਂਗੇ ਥੋੜ੍ਹਾ ਜਿਹਾ ਠਹਿਰ ਕੇ ਵੀ ਜਿਹੜਾ ਪੰਦਰਾਂ ਕੁ ਦਿਨਾਂ ਤੇ ਲਾਵਾਂਗੇ। ਕੀ ਮੱਕ ਚ ਆ ਚੱਕ ਦੇ ਗੱਟਾ ਛੱਬੀ ਵਾਲਾ ਅੱਧਾ ਕੁ ਚੱਕ ਦੇ, ਦੂਜਾ ਸਾਰਾ ਚੱਕ ਦੇ ਆ ਕੇ। ਤੇ ਚਲੋ ਵੀ ਹੁਣ ਆਪਾਂ ਵੱਢਦੇ ਹਾਂ ਪੱਠੇ ਤੇ ਦਾ ਕਹੀ ਦਈਏ ਆਪਾਂ ਸੰਭਾਲ। ਲਓ ਵੀ ਹੁਣ ਵੱਢਣੇ ਆਪਾਂ ਇੱਥੇ ਪੱਠੇ। ਇਹ ਗਿਆ ਤਾਂ ਨਹੀਂ ਪਾਣੀ ਉਹਦੇ ਚ? ਵੱਟ ਚੱਪਲਾਂ ਲਾਹ ਦੇ ਤੇ ਵੱਟ ਦੇ ਬਰਾਬਰ ਕਰ ਦੇ ਬੰਨ, ਠੀਕ ਹੈ। ਹੁਣ ਵੱਢਦੇ ਆ ਬਈ ਆਪਾਂ ਇੱਥੋਂ ਪੱਠੇ। ਤੇ ਜਿਹੜੀ ਵੱਟ ਬਣਾਈ ਆ ਬਾਈ ਜੀ, ਉਹ ਬਣਾਈ ਆ ਇੱਧਰ ਜਿਹੜਾ ਆਪਣਾ ਚਰੀ ਦਾ ਕਿਆਰਾ ਸੀ।
ਆਹ ਬੀਜਿਆ ਸੀ ਆਪਾਂ ਮੱਕ ਬਈ, ਮੱਕ ਬਹੁਤ ਸੋਹਣਾ ਉੱਗਰਿਆ, video 'ਚ ਨਹੀਂ ਚੱਜ ਨਾਲ ਦੀਂਦਾ, ਉੱਗਰਿਆ ਬਹੁਤ ਸੋਹਣਾ। ਤੇ ਆਹ ਵੱਟ ਸਵਾਰੀ ਆ ਬਈ ਆਪਾਂ, ਜਿਹੜੀ ਆਪਾਂ ਤੁਹਾਨੂੰ ਗੱਲ ਕਰਦੇ ਸੀ ਨਾ। ਦੇਖੋ, ਆਹ ਸਾਰਾ ਘਾਹ ਰੋਲ ਰੋਲ ਇੱਥੇ ਰੱਖਤਾ, ਇੱਥੇ ਨਹੀਂ ਰੱਖਣਾ ਆਪਾਂ, ਇਹਨੂੰ ਅੱਗ ਲਾਵਾਂਗੇ। ਇਹ ਬਸ ਸੁੱਕ ਗਿਆ, ਹੁਣ ਅੱਗ ਲਾ ਦਾਂਗੇ, ਬਾਹਲਾ ਲੇਟ ਵੀ ਨਹੀਂ ਕਰਨਾ, ਮੁੜ ਕੇ ਪਰਚੇ ਪਾਉਣ ਲੱਗ ਪੈਂਦੇ ਆ। ਤੇ ਉਧਰੋਂ ਬਈ ਉਹ ਉੱਥੇ ਵੇਖੋ ਤੁਸੀਂ, ਇੱਥੇ ਬਹੁਤ ਸੜਕ ਦੇ ਨਾਲ ਅੱਕ ਉੱਕ ਤੇ ਗੰਦ ਪਿੱਲ ਸੀਗਾ, ਸਾਰਾ ਸਾਫ਼ ਕਰਤਾ। ਮੁੜ ਕੇ ਇਹਨੂੰ ਵਾਹਾਂਗੇ ਹੁਣ ਤਵੀਆਂ ਨਾਲ। ਆਹ ਦੇਖੋ, ਵੱਟ ਦੇ ਨਾਲ ਸਾਫ਼ ਕੀਤਾ ਕੰਮ। ਆਹ ਚੱਲਿਆ ਬਾਈ ਪੱਠੇ ਲੈ ਕੇ। ਹੁਣ ਆਪਾਂ ਐਂ ਬਈ ਸਕੂਟਰ ਤੇ ਪੱਠੇ ਲਿਜਾਂਦੇ ਹਾਂ ਥੋੜ੍ਹੇ ਜਿਹੇ। ਆਹ ਦੇਖੋ ਬਈ, ਸਾਫ਼ ਕੀਤਾ, ਆਹ ਕੁੱਕ ਵੱਢ ਤੇ ਤੇ ਇੱਧਰ ਵੇਖੋ ਖੜਾ ਸਾਰੇ ਗੰਦ ਪਿੱਲ ਨੂੰ ਅੱਗ ਲਾ ਦੇਣੀ ਜਦੋਂ ਸੁੱਕ ਗਿਆ।